ਕਿਵੇਂ ਦੇਖਦੇ ਹੋ ਜੀ, ਮਹਾ ਸੰਮੇਲਨ ਹੋ ਰਿਹਾ ਹੈ ਤੇ ਕਿੰਨਰ ਮਹੰਤ ਭਾਈਚਾਰੇ ਦਾ?
ये सदियां सदियों से चलते आ रहा है। ये जैसे कल्चर जो है, जैसे रोटी है, ये एक फेस्टिवल होता है। जैसे आपकी अपनी घरों में जैसे अपने बुजुर्गों की जैसे बरसी करते हैं, ऐसे यहाँ की जो मलोह की जो बरसी, जो बुजुर्ग है, उनकी बरसी कर रहे हैं। पूरा ऑल इंडिया से जो हमारे जो मंगलमुखी जो होते हैं, मंगलमुखी मतलब आप सबको पता है, जैसे आपके घरों में या मंगल कार्य होती है, वहाँ आती है मंगलमुखी, मंगल कामना करती है तो मंगलमुखी कहलाती है। आजकल की जो हमारी कुछ जनरेशन में मतलब कुछ लोग मतलब जैसे हम कुछ चाहते कि ताली बजाना नहीं, ताली बजवाना है, है ना, क्योंकि we are all biological transgender। जो मंगलमुखी परंपरा में चाहे हिंदू हो, मुस्लिम हो, सिख हो, ईसाई हो, हर किन्नर आती है, मगर वो कहलाती है वो मंगलमुखी। वो हर घर में जाती है, चाहे हिंदू हो, चाहे मुस्लिम हो, सिख हो, ईसाई हो, उसकी जो कामना है सिर्फ मंगल कामना करना होता है। तो ये जो सम्मेलन होता है या रोटी या गड़ा जो होता है, ये हर साल में या 2 साल में, 3 साल में होता है। ये पूरा दुनिया के लिए अमन चमन शांति और इंसानियत कायम रहे, है ना, और ईमानदारी का अमन रहे और ट्रूथ एंड गुड, मतलब अच्छाई और सच्चाई होना चाहिए।
ਔਰ ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਅਮਲੋਹ ਸ਼ਹਿਰ ਦੇ ਵਿੱਚ ਆਲ ਇੰਡੀਆ ਕਿੰਨਰ ਮਹੰਤ ਸੰਮੇਲਨ ਹੋ ਰਿਹਾ, ਜਿਸ ਨੂੰ ਲੈ ਕੇ ਲਗਾਤਾਰ ਕਹਿ ਸਕਦੇ ਹਾਂ ਕਿ ਇੱਥੇ ਵਿਚਾਰ ਵਿਮਰਸ਼ ਜਿਹੜਾ ਹੈਗਾ ਕਿੰਨਰ ਮਹੰਤ ਭਾਈਚਾਰੇ ਵੱਲੋਂ ਕੀਤਾ ਜਾ ਰਿਹਾ। ਤੇ ਦੱਸ ਦਈਏ ਕਿ ਆਲ ਇੰਡੀਆ ਦਾ ਮਤਲਬ ਅਲੱਗ-ਅਲੱਗ ਸੂਬਿਆਂ ਤੋਂ ਇੱਥੇ ਮਹੰਤ ਭਾਈਚਾਰਾ ਆਇਆ ਹੋਇਆ ਹੈ, ਇੱਥੇ ਸਟੇ ਕਰ ਰਹੇ ਨੇ, ਰਹਿ ਰਹੇ ਨੇ ਤੇ 1 ਦਸੰਬਰ ਤੋਂ 10 ਦਸੰਬਰ ਤੱਕ ਚੱਲਣਾ। ਤੇ ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ ਸ਼ੋਭਾ ਯਾਤਰਾ ਜਿਹੜੀ ਹੈਗੀ ਆ ਅਮਲੋਹ ਸ਼ਹਿਰ ਵਿੱਚ ਕੱਢੀ ਜਾਏਗੀ। ਤਸਵੀਰ ਇੱਕ ਦਿਖਾਵਾਂ, ਇੱਕ ਬਾਜ਼ਾਰ ਜਿਹੜਾ ਹੈਗਾ ਉਹ ਮਹੰਤ ਕਿੰਨਰ ਭਾਈਚਾਰੇ ਦਾ ਇੱਥੇ ਸਜਿਆ ਹੋਇਆ ਨਜ਼ਰ ਆ ਰਿਹਾ ਤੇ ਪਹਿਲੀ ਵਾਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਜਿਹੜਾ ਇੱਥੇ ਬਾਜ਼ਾਰ ਆ ਉਹ ਆਪਣੇ ਆਪ ਦੇ ਵਿੱਚ ਜੋ ਮਹੰਤ ਭਾਈਚਾਰਾ, ਕਿੰਨਰ ਭਾਈਚਾਰਾ ਜੋ ਸਮਾਨ, ਸਾਜ਼ ਸਮਾਨ ਦਾ ਇਸਤੇਮਾਲ ਕਰਦੇ ਨੇ, ਜਿਸ ਨੂੰ ਖਰੀਦੋ ਫਰੋਖਤ ਕਰਦੇ ਨੇ, ਉਹ ਆਪਣੇ ਦੇ ਲਈ ਜਾਂ ਦੇਣ ਲੈਣ ਦੇ ਲਈ, ਜੋ ਵੀ ਤਮਾਮ ਕਹਿ ਸਕਦੇ ਹਾਂ ਕਿ ਚੀਜ਼ਾਂ ਦੇ ਸਮਾਨ ਜਿਹੜਾ ਹੈਗਾ ਉਹ ਇੱਥੇ ਨਜ਼ਰ ਆ ਰਿਹਾ। ਬਾਜ਼ਾਰ ਖਾਣ ਪਾਣ ਦੀਆਂ ਚੀਜ਼ਾਂ ਤੋਂ ਲੈ ਕੇ ਸਾਰਾ ਕੁਝ ਜਿਹੜਾ ਹੈਗਾ ਉਹ ਦੇਖ ਸਕਦੇ ਹੋ। ਹਰ ਚੀਜ਼ ਇੱਥੇ ਵਿਕ ਰਹੀ ਹੈ, ਹਰ ਚੀਜ਼ ਇੱਥੇ ਖਰੀਦੀ ਜਾ ਸਕਦੀ ਹੈ। ਸਾਡੇ ਨਾਲ ਭਰਾ ਵੀ ਮੌਜੂਦ ਨੇ ਜੋ ਇੱਥੇ ਕਹਿ ਸਕਦੇ ਆ ਇੱਥੇ ਹੀ ਦੇਖ ਰੇਖ ਕਰਨ ਵਾਲੇ। ਭਰਾ ਜੀ, ਕੀ ਨਾਮ ਆ ਤੇ ਕੀ ਆਪਣੀ ਜ਼ਿੰਮੇਵਾਰੀ ਆ?
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ, ਡੇਲੀ ਪੋਸਟ ਵਾਲਿਆਂ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜੋ ਇਸ ਸੰਮੇਲਨ ਦੇ ਵਿੱਚ ਤੁਸੀਂ ਸ਼ਮੂਲੀਅਤ ਕੀਤੀ। ਇਹ ਮਹਾ ਕਿੰਨਰ ਸੰਮੇਲਨ ਹੋ ਰਿਹਾ ਜੋ ਦੇਸ਼ ਦੀ ਸੁੱਖ ਸ਼ਾਂਤੀ ਵਾਸਤੇ ਤੇ ਸਾਰੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਬਣਾਈ ਰੱਖਣ ਵਾਸਤੇ ਮਨੋਕਾਮਨਾ ਕੀਤੀ ਜਾਂਦੀ ਹੈ, ਜਿਸ ਵਿੱਚ ਬਹੁਤ ਦੇਸ਼ ਵਾਸੀ ਜਿਹੜੇ ਬਹੁਤ ਦੂਰੋਂ ਦੂਰੋਂ ਕਿੰਨਰ ਸਮਾਜ ਦੇ ਲੋਕ ਆਏ ਹੋਏ ਨੇ, ਜਿਹਨਾਂ ਸ਼ਮੂਲੀਅਤ ਕੀਤੀ ਹੈ, ਜਿਸ ਵਿੱਚ ਤੁਸੀਂ ਦੇਖ ਰਹੇ ਹੋ ਕਿ 1 ਤਰੀਕ ਤੋਂ, 1 ਦਸੰਬਰ 2025 ਤੋਂ 10 ਦਸੰਬਰ 2025 ਤੱਕ ਜਿਹੜਾ ਇਹ ਸੰਮੇਲਨ ਹੈ ਚੱਲਣਾ ਹੈ, ਜਿਸ ਵਿੱਚ 4 ਤਰੀਕ ਦੀ ਅੱਜ ਦੇ ਦਿਨ ਦੀ ਸ਼ੋਭਾ ਯਾਤਰਾ ਜੋ ਕਿ ਸੰਗਮ ਪੈਲਸ ਅਮਲੋਹ ਤੋਂ ਹੁੰਦੀ ਹੋਈ ਸ਼੍ਰੀ ਗੁਰਦੁਆਰਾ ਸਾਹਿਬ ਸਿੰਘ ਸਭਾ ਅਮਲੋਹ ਦੇ ਵਿੱਚ ਸ਼੍ਰੀ ਰੁਮਾਲਾ ਸਾਹਿਬ ਚੜਾ ਕੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਬੇਨਤੀ ਸਾਰੇ ਦੇਸ਼ ਦੇ ਵਾਸਤੇ ਕਰਵਾ ਕੇ, ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਦੀ ਵਿਚਰਦੀ ਹੋਈ ਇਹ ਇੱਕ ਛੋਟਾ ਜਿਹਾ ਸ਼ਿਵ ਭੋਲੇਨਾਥ ਮੰਦਿਰ ਹੈ, ਉਸ ਵਿੱਚ ਘੰਟਾ ਚੜਾ ਕੇ ਤੇ ਹਵਨ ਕਰਵਾ ਕੇ ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਦੀ ਗੁਜ਼ਰਦੀ ਹੋਈ ਇਹ ਯਾਤਰਾ ਸੰਮੇਲਨ ਦੀ, ਤੇ ਇਹ ਵਾਪਸੀ ਦੇ ਟਾਈਮ ਤੇ ਮਹਾ ਸ਼ੀਤਲਾ ਮਾਤਾ ਮੰਦਿਰ ਅਮਲੋਹ ਦੇ ਵਿੱਚ ਉੱਥੇ ਵੀ ਇਸੇ ਤਰ੍ਹਾਂ ਘੰਟਾ ਚੜਾ ਕੇ ਤੇ ਹਵਨ ਵਗੈਰਾ ਕਰਵਾ ਕੇ ਉਸ ਤੋਂ ਬਾਅਦ ਵਾਪਸੀ ਕਰੇਗੀ ਸੰਗਮ ਪੈਲਸ ਅਮਲੋਹ ਦੇ ਵਿੱਚ।
ਭਾਜੀ, ਪਹਿਲੀ ਵਾਰ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਇਹ ਮਹਾ ਸੰਮੇਲਨ ਹੋ ਰਿਹਾ ਕਿੰਨਰ ਭਾਈਚਾਰੇ ਦਾ?
ਨਹੀਂ ਭਾਈ, ਇਹ ਪਹਿਲਾਂ ਵੀ ਸੰਮੇਲਨ ਹੁੰਦੇ ਰਹਿੰਦੇ ਆ। ਜਿਸ ਤਰ੍ਹਾਂ ਮੰਨ ਲਓ ਹੁਣ ਪਿੱਛੇ ਜਿਹੇ ਲੁਧਿਆਣੇ ਹੋਇਆ, ਹੁਣ ਦੁਬਾਰਾ ਫੇਰ ਲੁਧਿਆਣੇ ਹੋਣਾ। ਇਹ ਜਾਣੀ ਕਿ ਅਮਲੋਹ ਸ਼ਹਿਰ ਦੇ ਵਿੱਚ ਬਹੁਤ ਸਾਲਾਂ ਬਾਅਦ, ਲਗਭਗ 100 ਸਾਲ ਤੋਂ ਉੱਪਰ ਤੋਂ ਬਾਅਦ ਪਹਿਲੀ ਵਾਰੀ ਅਮਲੋਹ ਦੇ ਵਿੱਚ ਹੋ ਰਿਹਾ ਤੇ ਆਉਣ ਵਾਲੇ ਸਮੇਂ ਵਿੱਚ ਇਹ ਇਦਾਂ ਦੇ ਸੰਮੇਲਨ ਹੁੰਦੇ ਰਹਿਣਗੇ।
ਲੱਗਦਾ ਭਾਜੀ ਕਿੰਨਰ ਮਹੰਤ ਸਮਾਜ ਵੱਲੋਂ ਜੋ ਤੁਸੀਂ ਕਿਹਾ ਯੱਗ, ਜੋ ਤੁਸੀਂ ਕਿਹਾ ਕਿ ਘੰਟਾ ਚੜਾਇਆ ਜਾਏਗਾ, ਜੋ ਵੀ ਇਹ ਰਸਮਾਂ ਕੀਤੀਆਂ ਜਾਣਗੀਆਂ, ਜੋ ਵੀ ਪੂਜਾ ਅਰਚਨਾ ਕੀਤੀ ਜਾਏਗੀ, ਲੱਗਦਾ ਕਿ ਇਹ ਦੇਸ਼ ਦੇ ਭਲੇ ਤੇ ਅਮਨ ਸ਼ਾਂਤੀ ਦੇ ਲਈ ਰਹੇਗੀ?
ਬਿਲਕੁਲ ਜੀ ਬਿਲਕੁਲ, ਇਹ ਕੀਤਾ ਹੀ ਇਸ ਵਾਸਤੇ ਜਾਂਦਾ ਕਿ ਦੇਸ਼ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਅਮਨ ਸ਼ਾਂਤੀ ਬਣੀ ਰਵੇ, ਸਾਰੇ ਭਾਈਚਾਰੇ ਦੇ ਲੋਕ ਇਕਜੁੱਟ ਹੋ ਕੇ ਰਹਿਣ, ਕੋਈ ਦੇਸ਼ ਦੇ ਵਿੱਚ ਤੰਗੀ ਪਰੇਸ਼ਾਨੀ ਨਾ ਆਵੇ, ਤੇ ਇਸ ਵਾਸਤੇ ਹੀ ਕੀਤਾ ਜਾਂਦਾ ਬਾਈ।
ਭਾਜੀ, ਜਿਹੜਾ ਬਾਜ਼ਾਰ ਸਜਿਆ ਹੋਇਆ ਦੇਖੋ ਇੱਥੇ, ਕੱਪੜੇ ਲੀੜੇ ਤੋਂ ਲੈ ਕੇ ਹਰ ਇੱਕ ਸਾਜੋ ਸਮਾਨ ਜੋ ਕਿੰਨਰ ਭਾਈਚਾਰਾ ਪਹਿਨਦਾ ਰੱਖਦਾ, ਉਹ ਬਾਜ਼ਾਰ ਆਪਣੇ ਆਪ ਦੇ ਵਿੱਚ ਅਲੱਗ ਹੀ ਬਾਜ਼ਾਰ ਹੈ। ਮਤਲਬ ਕੀ ਕੀ ਜ਼ਰੂਰਤਾਂ ਇੱਥੇ ਪੂਰੀ ਹੁੰਦੀਆਂ ਨੇ?
ਬਿਲਕੁਲ ਬਿਲਕੁਲ ਭਾਜੀ, ਇਸ ਬਾਜ਼ਾਰ ਵਿੱਚ ਜਿੱਦਾਂ ਦੇਖੋ ਕਿੰਨਰ ਸਮਾਜ ਦੇ ਲੋਕ ਜਿੱਦਾਂ ਦੂਰ ਦੁਰਾਡੇ ਤੋਂ ਆਉਂਦੇ ਆ ਹਨਾ, ਵੀ ਉਹਨਾਂ ਨੂੰ ਕੱਪੜਿਆਂ ਦੀ ਕੋਈ ਦੇਖ ਰੇਖ ਵਾਸਤੇ, ਕੱਪੜੇ ਦੀ ਲੋੜ ਵਾਸਤੇ ਕੱਪੜਿਆਂ ਦਾ ਤੇ ਗੋਲਡ ਦਾ ਹਰੇਕ ਕਿਸਮ ਦਾ ਕਹਿਣ ਦਾ ਮਤਲਬ ਬਾਜ਼ਾਰ ਲੱਗਦਾ ਇੱਥੇ।
ਅੱਛਾ, ਤੇ ਗੋਲਡ ਦਾ ਵੀ ਬਾਜ਼ਾਰ ਆ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਮਤਲਬ ਸੋਨਾ ਵੀ ਇਸ ਬਾਜ਼ਾਰ ਦੇ ਵਿੱਚ ਵਿਕਦਾ?
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ। ਇਹ ਆਪਣੇ ਚੰਡੀਗੜ੍ਹ ਤੋਂ ਪ੍ਰਧਾਨ ਹੈ ਮਹੰਤ ਜੀ।
ਜੀ
ਹਾਂਜੀ, ਮੰਗਲਾਮੁਖੀ ਮਹੰਤ ਜੀ ਸਮਾਜ ਦੇ।
ਜੀ ਜੀ। ਕਿਵੇਂ ਦੇਖਦੇ ਹੋ ਜੀ, ਮਹਾ ਸੰਮੇਲਨ ਹੋ ਰਿਹਾ ਇਹ ਤੇ ਕਿੰਨਰ ਮਹੰਤ ਭਾਈਚਾਰੇ ਦਾ, ਲੱਗਦਾ ਕਿ ਦੇਸ਼ ਦੁਨੀਆ ਦੀ ਸਲਾਮਤੀ ਦੇ ਲਈ ਇਹ ਸਾਰਾ ਕੁਝ?
ਸਤਿ ਸ਼੍ਰੀ ਅਕਾਲ ਸਭ ਨੂੰ। मेरा नाम काजल मंगलमुखी है। मैं ट्रांसजेंडर वेलफेयर बोर्ड की मेंबर हूँ फ्रॉम चंडीगढ़ से और नेशनल प्रेसिडेंट ऑफ मंगलमुखी मंडल हूँ और साथ में स्वच्छ भारत अभियान के ब्रांड एम्बेसडर हूँ। ये जो है, ये जो हमारी जो कल्चर जो हो रही है, ये सदियों सदियों से चलते आ रहा है। ये जैसे कल्चर जो है, जैसे रोटी है, एक फेस्टिवल होता है। जैसे आपकी अपनी घरों में जैसे अपने बुजुर्गों की जैसे बरसी करते हैं, ऐसे यहाँ की जो मलोह की जो बरसी, जो बुजुर्ग है उनकी बरसी कर रहे हैं। जैसे दर्शना महंत जी हैं और साथ में जीनंद महंत जी है और पूनम महंत जी है, उन्होंने सबको इनवाइट किए हैं पूरा ऑल इंडिया से। जो हमारे जो मंगलमुखी जो होते हैं, मंगलमुखी मतलब आप सबको पता है, जैसे आपके घरों में या मंगल कार्य होती है वहां आती है मंगलमुखी, मंगल कामना करती है तो मंगलमुखी कहलाती है। Because जो है कि आजकल की जो हमारी कुछ जनरेशन में मतलब कुछ लोग मतलब जैसे हम कुछ चाहते कि ताली बजाना नहीं, ताली बजवाना है, है ना? क्योंकि we are all biological transgender, but because I was not, our psychological is not transgender, we can do everything. तो हम चाहते हैं कि एजुकेशन बहुत इम्पोर्टेंट है, तो एजुकेशन के साथ हमें बहुत कुछ चेंजेस ला सकते हैं। तो ये जो है ये हमारा कल्चर है, परंपरा है, जो मंगलमुखी परंपरा में चाहे हिंदू हो, मुस्लिम हो, सिख हो, ईसाई हो, हर किन्नर आती है, मगर वो कहलाती है वो मंगलमुखी। वो हर घर में जाती है, चाहे हिंदू हो, चाहे मुस्लिम हो, सिख हो, ईसाई हो, उसकी जो कामना है सिर्फ मंगल कामना करना होता है। हाँ जी।
अच्छा, यहाँ देखा है मैंने कि हर महंत, हर किन्नर खूब सजा धजा रहता है।
हाँ जी।
इसकी क्या परंपरा है, क्या ये रहता
ये जो होता है जैसे हमारे किन्नर या मंगलमुखी के लिए ये एक त्योहार जैसी होती है। जैसे आप अपने त्योहारों में या शादी समारंभ में जैसे तैयार होते हैं और अपने आप को मतलब शो करते हैं कि मैं एक अच्छा लगूं, जैसे ये लगूं, तो सब ये तो लाजमी है, तैयार होना है। ये हमारे लिए, हमारे समुदाय के लिए, हमारे कम्युनिटी के लिए एक त्योहार जैसा होता है, जो रोटी होता है या जैसे हाँ, गड़ा जो होता है।
इस मेले में खुशी में
हाँ जी, हाँ जी।
ये साल बाद होता है ये?
साल बाद होता है, ये तो हर शहर में होता है। जैसे आज हमने मलोट में जैसे 10 दिन का है, 1 दिसंबर से लेके 10 दिसंबर तक का है, तो आने वाले टाइम में तो हापुड़ में है, और कभी उत्तर प्रदेश में, कभी
आने वाले दिनों में 1 जनवरी से हापुड़ में है।
ऑल इंडिया।
मध्य प्रदेश में, कभी मुंबई में, कभी राजस्थान में, पंजाब में बहुत सारे होते हैं, हरियाणा में और दिल्ली में भी अभी आने वाले टाइम में नेक्स्ट मंथ 1 जनवरी टू 10 जनवरी तक होंगी। हाँ जी, हाँ
बिल्कुल बिल्कुल, हाँ जी।
ਇਸ ਤਰ੍ਹਾਂ ਦੇ ਮਹਾ ਕਿੰਨਰ ਸੰਮੇਲਨ, ਮੰਗਲਾਮੁਖੀ ਮਹਾ ਕਿੰਨਰ ਸੰਮੇਲਨ ਦੇਸ਼ ਦੀ ਸੁੱਖ ਸ਼ਾਂਤੀ ਵਾਸਤੇ ਅਲੱਗ-ਅਲੱਗ ਜਗ੍ਹਾ ਤੇ ਹੁੰਦੇ ਰਹਿੰਦੇ ਆ ਭਾਈ ਦੇਸ਼ ਦੇ ਵਿੱਚ।
ਬਿਲਕੁਲ
ਜਿੱਦਾਂ ਮੰਨ ਲਓ ਕਦੇ ਲੁਧਿਆਣੇ ਹੋ ਗਿਆ, ਕਦੇ ਜਲੰਧਰ ਹੋ ਗਿਆ, ਕਦੇ ਯੂਪੀ ਦੇ ਵਿੱਚ ਹੋ ਗਿਆ। ਕਹਿਣ ਦਾ ਮਤਲਬ ਪੂਰੇ ਇੰਡੀਆ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਦੇਸ਼ ਦੀ ਸੁੱਖ ਸ਼ਾਂਤੀ ਵਾਸਤੇ ਮਹਾ ਕਿੰਨਰ ਸੰਮੇਲਨ ਕਰਵਾਇਆ ਜਾਂਦਾ।
साथ में आप अपनी जैसे जजमानों का घर है, जैसे आपके जजमानों के घर में आती है मंगलमुखी, तो health, wealth, employ, business, relationship, remembership with good your kids future, career, everything become all right there, है ना।
ਬਿਲਕੁਲ ਬਿਲਕੁਲ ਜੀ।
जैसे यही दुआ करती हैं तो वो तो हाय दिन करती हैं, मगर ये जो सम्मेलन होता है या रोटी या गड़ा जो होता है, ये साल में या 2 साल में, 3 साल में होता है। ये पूरा दुनिया के लिए अमन चमन शांति और इंसानियत कायम रहे, है ना, और ईमानदारी कामन रहे, और ट्रूथ एंड गुड मतलब अच्छाई और सच्चाई होना चाहिए। मतलब what is the meaning of humanity and what is the meaning of honesty? Humanity is the first religion for everyone, है ना। सबको इंसानियत और ईमानदारी के साथ चलना जरूरी है, क्योंकि हर इंसान को इस दुनिया में आया है तो फिर जाना भी पड़ेगा, और जाने से पहले कुछ अच्छा करके जाना पड़ेगा। हाँ जी, हाँ जी। हम तो यही दुआ करते हैं पूरे मंगलमुखी समुदाय के साथ। आज मलोह में आए हैं हम, बहुत गुड हो। और डेली पोस्ट के जो मीडिया टीम है उनको बहुत बहुत धन्यवाद कहती है।
डेली पोस्ट का।
नेशनल प्रेसिडेंट ऑफ मंगलमुखी मंडल काजल मंगलमुखी। मैं चाहती हूँ कि मैं एजुकेशन को भी प्रमोट करती हूँ और साथ में मैं कल्चर को भी प्रमोट करती हूँ। मेरे चेले हैं बहुत सारे, मतलब जैसे कोई पीएचडी कंप्लीट किए जिन्होंने first transgender from Punjab University, तो पीएचडी उन्होंने कंप्लीट किया है ह्यूमन राइट्स से, धनंजय चौहान है, और कोई ओशन सरकार है मेरे चेले, वो भी अभी लॉ कर रही है 6 मंथ से। और साथ में जैसे आप लोगों के घरों में हम पैसा लेके आते हैं तो लेके आए तो उस पैसे को अच्छी जगह में इन्वेस्ट करते, ताकि एजुकेशन बहुत इंपॉर्टेंट है आने वाले टाइम में। Acceptance, education, equality, main streams, मतलब एक एक्सेप्टेंस मतलब जैसे बेटा और बेटी को कैसे आप लोग अगर फ्यूचर सेप देते हो, ऐसे हमारे जैसे कोई बच्चा होता है तो उनको भी अच्छी एक फ्यूचर सेप दो ताकि तुम्हारे बुढ़ापे की लाठी बन सकते हैं, है ना। इसके लिए हमने भी अपना भारत के साथ मिलके, मतलब हमारे अपना देश के साथ हम भी कंधे पे कंधे मिला के चलना चाहते हैं। Please, we want one little chance for us. हाँ जी।
Thank you, thank you ਜੀ। ਬਾਜ਼ਾਰ ਥੋੜਾ ਦਿਖਾ ਦਈਏ ਜੀ। ਹਾਂਜੀ, ਤੇ ਦੇਖ ਸਕਦੇ ਹੋ। ਹਾਂਜੀ, ਜ਼ਰੂਰ। ਤੇ ਦੱਸ ਦਈਏ ਕਿ ਪੂਜਾ ਅਰਚਨਾ ਤੇ ਇੱਥੇ ਮੰਦਿਰ ਵੀ ਬਕਾਇਦਾ ਜਿਹੜਾ ਹੈਗਾ ਇੱਥੇ ਜਿੱਥੇ ਪੂਜਾ ਹੁੰਦੀ ਆ, ਤੇ ਹਰ ਇੱਕ ਚੀਜ਼ ਦੇਖ ਸਕਦੇ ਹੋ ਕਿ ਜਿਹੜੇ ਬੈਗ ਹੁੰਦੇ ਨੇ ਤੇ ਹਰ ਇੱਕ ਚੀਜ਼ ਤੁਹਾਨੂੰ ਇਸ ਬਾਜ਼ਾਰ ਦੇ ਵਿੱਚ ਮਿਲੇਗੀ। ਤੇ ਔਰ ਬਕਾਇਦਾ ਜਿਹੜੇ ਵੀ ਜਿੰਨੇ ਦੁਕਾਨਦਾਰ ਨੇ, ਉਹਨਾਂ ਦੀ ਬਕਾਇਦਾ ਆਇਡੈਂਟੀਟੀ ਜਿਹੜੀ ਹੈਗੀ ਆ ਉਹ ਰੱਖੀ ਗਈ ਆ। ਜਿਹੜੇ ਵੀ ਇੱਥੇ ਦੁਕਾਨਦਾਰ ਨੇ, ਇਹ ਨਹੀਂ ਕੋਈ ਜਣਾ ਖਣਾ। ਭਾਜੀ, ਇਹ ਤਾਂ ਨਹੀਂ ਕੋਈ ਜਣਾ ਖਣਾ ਇੱਥੇ ਦੁਕਾਨ ਜਿਹੜਾ ਲਗਾ ਸਕਦਾ?
ਨੋ, ਇਸ ਤਰ੍ਹਾਂ ਬਿਲਕੁਲ ਨਹੀਂ ਹੈ। ਦੇਖੋ, ਅਮਲੋਹ ਇਲਾਕੇ ਵਾਸਤੇ ਬਹੁਤ ਵੱਡੀ ਗੱਲ ਹੈ ਜੀ ਇਹ, ਜਿਹੜਾ ਆਲ ਇੰਡੀਆ ਕਿੰਨਰ ਮਹਾਸੰਮੇਲਨ ਹੋ ਰਿਹਾ ਹੈ। ਇਹਦਾ ਦੇਖੋ ਅਮਲੋਹ ਤੇ ਇਲਾਕੇ ਵਾਸਤੇ ਬਹੁਤ ਵੱਡੀ ਗੱਲ ਹੈ ਜੀ ਇਹ। ਸ਼ਹਿਰ ਵਾਸਤੇ ਇਹਨਾਂ ਦਾ ਕਿੰਨਰਾਂ ਦਾ ਜਿਹੜਾ ਚੱਲ ਰਿਹਾ ਸਮਾਜ ਦੇ ਵਿੱਚ, ਬਹੁਤ ਵੱਡੀ ਗੱਲ ਸ਼ਹਿਰ ਵਾਸਤੇ ਜੀ।
ਜੀ ਜੀ ਲੱਗਦਾ ਕਿ ਲੋਕ ਵੀ ਬਹੁਤ ਖੁਸ਼ ਹੋ ਰਹੇ ਨੇ ਕਿ ਉਹ ਇਲਾਕੇ ਦੇ ਵਿੱਚ ਐਡਾ ਵੱਡਾ ਕਾਰਜ ਕਹਿ ਸਕਦੇ ਹੋ ਰਿਹਾ, ਔਰ ਵੱਡੀ ਗੱਲ ਇਹ ਹੈ ਕਿ ਐਡੀ ਵੱਡੀ ਪੂਜਾ ਹੋ ਰਹੀ ਹੈ।
ਦੇਖੋ ਜੀ, ਇਹ ਬਹੁਤ ਵੱਡੀ ਗੱਲ ਹੈ ਸ਼ਹਿਰ ਵਾਸਤੇ, ਇਲਾਕੇ ਵਾਸਤੇ ਵੀ ਕਿੰਨਰ ਸਮਾਜ ਵੱਲੋਂ ਇਹ ਸਮਾਗਮ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਪੂਰੇ ਇੰਡੀਆ ਤੋਂ ਮਹੰਤ ਸਮਾਜ ਆਇਆ ਹੋਇਆ ਹੈ। ਸ਼ਹਿਰ ਵਾਸਤੇ, ਇਲਾਕੇ ਵਾਸਤੇ ਬਹੁਤ ਵੱਡੀ ਗੱਲ ਹੈ।
ਕੀ ਬਾਤ ਹੈ, ਬਹੁਤ ਬਹੁਤ ਧੰਨਵਾਦ ਜੀ। ਬਾਜ਼ਾਰ ਦੇਖ ਲਈਏ ਆਪਾਂ ਥੋੜਾ ਹੋਰ। ਤੇ ਕਿਹਾ ਜਾਂਦਾ ਕਿ ਇੱਥੇ ਸੂਈ ਤੋਂ ਲੈ ਕੇ ਗੋਲਡ ਤੱਕ ਜਿਹੜਾ ਹੈਗਾ ਇੱਥੇ ਵਿਕਦਾ ਪਿਆ ਇਸ ਬਾਜ਼ਾਰ ਦੇ ਵਿੱਚ। ਤੇ ਇਹ ਕਹਿ ਸਕਦੇ ਹਾਂ ਕਿ ਆਪਣੇ ਆਪ ਦੇ ਵਿੱਚ ਇੱਕ ਵੱਡਾ ਬਾਜ਼ਾਰ ਹੈ, ਜਿੱਥੇ ਤੁਹਾਨੂੰ ਖਾਣ ਪੀਣ ਦੀਆਂ ਚੀਜ਼ਾਂ ਤੋਂ ਲੈ ਕੇ ਹਰ ਇੱਕ ਚੀਜ਼ ਇੱਥੇ ਤੁਹਾਨੂੰ ਨਜ਼ਰ ਆਏਗੀ। ਕੱਪੜਾ, ਬੈਗ, ਜਵੈਲਰੀ, ਹਰ ਇੱਕ ਚੀਜ਼, ਬਰਤਨ, ਹਰ ਇੱਕ ਚੀਜ਼ ਤੁਹਾਨੂੰ ਆ। ਇਹ ਫਿਰ ਭਰਾ ਜੀ ਕਿਵੇਂ, ਮਤਲਬ ਕਿ ਜਿਹੜੇ ਦੁਕਾਨਦਾਰ ਨੇ ਇਹ ਫਿਰ ਆਇਡੈਂਟੀਟੀ ਆਪਦੀ ਬਣਵਾ ਕੇ ਫਿਰ ਇੱਥੇ ਦੁਕਾਨਾਂ ਲਗਾਉਂਦੇ ਨੇ?
ਬਿਲਕੁਲ ਜੀ ਬਿਲਕੁਲ। ਇਹ ਜਿਹੜਾ ਹੈ ਜੋ ਵੀ ਦੁਕਾਨਦਾਰ ਇੱਥੇ ਆਇਆ ਹੈ, ਕਿੰਨਰ ਸਮਾਜ ਦੇ ਪੂਰੀ ਸਹਿਮਤੀ ਨਾਲ ਹੈ, ਉਹਨਾਂ ਦੇ ਹੀ ਦਿਸ਼ਾ ਨਿਰਦੇਸ਼ ਤੇ ਇਹ ਦੁਕਾਨਾਂ ਲੱਗੀਆਂ ਸਾਰੀਆਂ।
ਬਿਲਕੁਲ ਜੀ, ਔਰ ਹਰ ਚੀਜ਼ ਮਿਲਦੀ ਹੈ।
ਇੱਥੇ ਦੇਖੋ, ਖਾਣ ਪੀਣ ਦੇ ਸਮਾਨ ਤੋਂ ਲੈ ਕੇ ਈਵਨ ਗੋਲਡ ਤੱਕ ਵੀ ਮਿਲਦਾ ਇੱਥੇ।
ਕਿਆ ਬਾਤ ਹੈ, ਕਿਆ ਬਾਤ ਹੈ! ਉਹ ਦੇਖੋ, ਵੱਡੇ ਵੱਡੇ ਹਾਰ ਜਿਹੜੇ ਜੁਐਲਰੀ, ਉਹ ਵੀ ਇੱਥੇ ਜ਼ਰੂਰ ਮੌਜੂਦ ਆ ਤੇ ਦੁਕਾਨਦਾਰ ਵੀ ਭਰਾ ਹੈ ਇੱਥੇ, ਗੱਲਬਾਤ ਕਰ ਲੈਂਦੇ ਆ। ब्रदर, जम्मू से हैं?
जी, कश्मीर से।
कश्मीर से हैं। तो आप ये कि प्रोसेस होता है कि दुकान लगाने का यहाँ पे कोई?
जी, परमिशन मांगनी पड़ती है अंदर, जिसकी रोटी हो वगैरह, उससे परमिशन मांगनी पड़ती है, कार्ड वार्ड वगैरह देते हैं, तो बस उतना ही।
जी। ਤੇ अच्छा, तो उसमें आप मतलब बताना होता भी क्या क्या चीज हम बेचना चाहते हैं यहाँ पे?
हाँ, नहीं, वो प्रोसेस नहीं है ऐसे बोलने का कि क्या क्या चीज़ है, लेकिन इजाज़त मांगनी पड़ती है जगह के लिए कि हमें फलानी जगह चाहिए दुकान के लिए, वो बस।
दे देते हैं। अच्छा, काफी लंबे समय से इनके साथ ही चल रहे हैं, जहां जहां इनका ये सम्मेलन होता है?
नहीं, कुछ कुछ ही समय से चल रहा है, ज़्यादा लंबे समय से मैं नहीं हूँ, लेकिन बाकी जो दुकानदार है वो बहुत टाइम से पाँच बहुत बहुत इज्जत करते हैं, बहुत अच्छे से रखते हैं, बहुत बहुत प्यार से रखते हैं और चोरी वगैरह का कोई टेंशन भी नहीं होता इधर पे, पूरी प्रोटेक्शन।
अच्छा। कैसा रिस्पॉन्स रहा आपको? इज्जत करते हैं। अच्छा, मतलब खुला दुकान छोड़ के नहीं जा?
खुला दुकान, हाँ, खुला दुकान छोड़ के भी जा सकते हैं, कोई ऐसा इशू नहीं है।
ਠੀਕ ਹੈ।
जी, पूरी प्रोटेक्शन, पूरी सेफली, पूरे प्यार से, बड़े प्यार से, बड़ी मोहब्बत से रखते हैं।
ਬਿਲਕੁਲ ਜੀ, ਬਿਲਕੁਲ। ਦੱਸ ਦਈਏ ਕਿ ਬਹੁਤ ਪਿਆਰ ਦੇ ਨਾਲ ਕਹਿੰਦੇ ਇੱਥੇ ਰੱਖਿਆ ਜਾਂਦਾ ਤੇ ਰਿਹਾ ਜਾਂਦਾ। ਇਹ ਦੁਕਾਨਦਾਰ ਨੇ ਜੋ ਕਸ਼ਮੀਰ ਤੋਂ ਜਿਹੜੇ ਨੇ। ਤੇ ਹੋਰ ਮੈਂ ਕਹੂੰਗਾ ਜ਼ਰੂਰ ਬਾਜ਼ਾਰ ਜਿਹੜਾ ਹੈਗਾ ਦਿਖਾਇਆ ਜਾਵੇ। ਬਿਲਕੁਲ, ਤੇ ਇਹ ਬਾਜ਼ਾਰ ਜਿਹੜਾ ਹੈਗਾ ਦੇਖ ਸਕਦੇ ਹੋ ਕਿ ਪਹਿਨਣ ਵਾਲੀਆਂ ਸ਼ੈਆਂ ਤੋਂ ਲੈ ਕੇ ਹਰ ਇੱਕ ਸ਼ੈ ਜਿਹੜੀ ਹੈਗੀ ਹੈ ਇੱਥੇ ਉਹ ਨਜ਼ਰ ਆ ਰਿਹਾ। ਇੱਥੇ ਜਿਹੜੀਆਂ ਦੁਕਾਨਾਂ ਸਜੀਆਂ ਹੋਈਆਂ ਨੇ, ਖਾਣ ਪੀਣ, ਫਲ ਫਰੂਟ ਤੋਂ ਲੈ ਕੇ ਹਰ ਇੱਕ ਕਹਿ ਸਕਦੇ ਹਾਂ ਕਿ ਚੀਜ਼ ਜਿਹੜੀ ਹੈਗੀ ਆ, ਬੈਗਸ ਨੇ, ਲਗਜ਼ਰੀ ਬੈਗਸ, ਹਰ ਚੀਜ਼ ਤੁਹਾਨੂੰ ਇਸ ਬਾਜ਼ਾਰ ਦੇ ਵਿੱਚ ਉਹ ਮਿਲੇਗੀ। अच्छा, तो आप भी कहाँ से आए हैं?
मैं दिल्ली से।
अच्छा, दिल्ली से आए हैं।
हाँ जी।
इस सम्मेलन में?
हाँ जी।
तो कह रहे हैं कि अभी शायद इसके बाद दिल्ली भी लगे सम्मेलन।
हाँ जी, दिल्ली भी होगा। यहाँ से दिल्ली वाले तो हापुड़ में करेंगे, वहाँ पे होगा।
जी।
हाँ जी, हाँ जी।
तो अच्छा लग रहा है पंजाब में आए हैं?
नहीं, बहुत अच्छा लग रहा है।
ठीक है।
बहुत बढ़िया, इंतजाम भी बहुत बढ़िया और फंक्शन भी बहुत अच्छा है।
ਠੀਕ ਹੈ, ਸ਼ੁਕਰੀਆ। ਦੱਸ ਦਈਏ ਕਿ ਦਿੱਲੀ ਤੋਂ ਵੀ ਜਿਹੜੇ ਇਹ ਮਹੰਤ ਉਹ ਆਏ ਹੋਏ ਸੀ ਤੇ ਸਾਨੂੰ ਵੀ ਜਦੋਂ ਪਤਾ ਲੱਗਿਆ ਕਿ ਇਹ ਬਾਜ਼ਾਰ ਆਪਣੇ ਆਪ ਦੇ ਵਿੱਚ ਸਜਿਆ ਹੋਇਆ ਹੈ, ਤਾਂ ਅਸੀਂ ਵੀ ਸੋਚਿਆ ਕਿ ਇਸ ਕਲਚਰ ਬਾਰੇ, ਇਹਨਾਂ ਕਹਿ ਸਕਦੇ ਹਾਂ ਕਿ ਬਾਜ਼ਾਰਾਂ ਬਾਰੇ ਤੁਹਾਨੂੰ ਜਾਣਕਾਰੀ ਦੇ ਦਈਏ। ਗੋਲਡ ਦੀ ਗੱਲ ਕੀਤੀ ਸੀ ਤਾਂ ਆਹ ਦੇਖੋ, ਗੋਲਡ ਆਰਟੀਫੀਸ਼ੀਅਲ ਆ ਜਾਂ ਜੋ ਵੀ ਆ, ਉਹ ਗੱਲ ਕਰ ਲੈਂਦੇ ਆ ਦੁਕਾਨਦਾਰ ਨਾਲ। भाई साहब, ये गोल्ड आर्टिफिशियल है जी?
हाँ जी, आर्टिफिशियल है।
आर्टिफिशियल है?
हाँ जी, हाँ जी, आर्टिफिशियल ही है।
ठीक है, ठीक है। असल भी सोना बिकता है यहाँ पे?
नहीं, ये असली नहीं, सारा पॉलिश वाला ही माल होता है ये।
अच्छा।
हाँ जी, असली नहीं होता सोना।
ਠੀਕ ਹੈ, ਠੀਕ ਹੈ।
हाँ जी।
ਬਿਲਕੁਲ, ਦੱਸ ਸਕਦੇ ਹਾਂ ਕਿ ਆਰਟੀਫੀਸ਼ੀਅਲ ਜੁਐਲਰੀ ਜਿਹੜੀ ਹੈਗੀ ਆ, ਉਹ ਵੀ ਇੱਥੇ ਖੂਬ ਵਿਕ ਰਹੀ ਹੈ ਤੇ ਕਹਿ ਸਕਦੇ ਹਾਂ ਕਿ ਬਾਜ਼ਾਰ ਅਮਲੋਹ ਵਿੱਚ ਲੱਗਿਆ ਹੋਇਆ ਆਪਣੇ ਆਪ ਦੇ ਵਿੱਚ ਤੇ ਨਾਲ ਹੀ ਨਾਲ ਕੱਪੜੇ, ਬੈਗਸ, ਹਰ ਇੱਕ ਕਹਿ ਸਕਦੇ ਹਾਂ ਕਿ ਸ਼ੈ ਜਿਹੜੀਆਂ ਨੇ ਉਹ ਇੱਥੇ ਕਹਿ ਸਕਦੇ ਹਾਂ ਕਿ ਵਿਕਣ ਲਈ ਰੱਖੀਆਂ ਗਈਆਂ ਨੇ। ਔਰ ਪੂਰੇ ਆਲ ਇੰਡੀਆ ਤੋਂ ਜਿਹੜੇ ਕਿੰਨਰ ਸਮਾਜ ਦੇ ਜਿਹੜੇ ਲੋਕ ਨੇ, ਉਹ ਇੱਥੇ ਇਸ 1 ਦਸੰਬਰ ਤੋਂ 10 ਦਸੰਬਰ ਤੱਕ ਲੱਗਣ ਵਾਲੇ ਆਲ ਇੰਡੀਆ ਕਿੰਨਰ ਮਹਾਸੰਮੇਲਨ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਪਹੁੰਚੇ ਹੋਏ ਨੇ। ਇੱਥੇ ਖਾਣੇ ਪੀਣੇ ਤੋਂ ਲੈ ਕੇ ਹਰ ਇੱਕ ਚੀਜ਼ ਦੀ ਜਿਹੜੀ ਵਿਵਸਥਾ ਆ, ਉਹ ਕਹਿੰਦੇ ਰੋਟੀ ਜਿਹਦੇ ਵੱਲੋਂ, ਰੋਟੀ ਦਾ ਮਤਲਬ ਪ੍ਰਬੰਧ ਜਿਹਦੇ ਵੱਲੋਂ ਕੀਤਾ ਜਾਂਦਾ ਨਾ, ਫਿਰ ਉਹੀ ਸਾਰਾ ਪ੍ਰਬੰਧ ਜਿਹੜਾ ਹੈਗਾ ਇਸ ਕਿੰਨਰ ਸਮਾਜ ਲਈ ਕਰ ਰਿਹਾ ਹੁੰਦਾ। ਤੇ ਅੱਜ ਇਹ ਪੂਰੇ ਮੁਕੰਮਲ ਨੇ ਤੇ ਅੱਜ ਯਾਤਰਾ ਵੀ ਕੱਢੀ ਜਾਣੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਫਿਲਹਾਲ ਇਹ ਬਾਜ਼ਾਰ ਸੀ ਜੋ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਉੱਥੇ ਜਿਹੜੀਆਂ ਜਿਹੜੀਆਂ ਸ਼ੈ, ਜਿਹੜੀਆਂ ਜਿਹੜੀਆਂ ਚੀਜ਼ਾਂ ਇੱਥੇ ਵਿਕਦੀਆਂ ਨੇ।